ਸਲੋਕ ਮਹੱਲਾ ਤੀਜਾ। ਹਉਮੈ ਮਮਤਾ ਮੋਹਣੀ ਮਨਮੁਖਾਂ ਨੋ ਗਈ ਖਾਏ। ਜੋ ਮੋਹਿ ਦੂਜੈ ਚਿਤ ਲਾਇ ਦੇ ਤਿਨਾ ਵਿਆਪ ਰਹੀ ਲਪਟਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 513। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਗੂਜਰੀ ਦੇ ਵਿੱਚ। ਵਾਰ ਦੀ 13ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਹਉਮੈ ਮਮਤਾ ਮੋਹਣੀ ਮਨਮੁਖਾਂ ਨੂੰ ਗਈ ਖਾਏ। ਜੋ ਮੋਹਿ ਦੂਜੈ ਚਿਤ ਲਾਏ ਦੇ ਤਿਨਾ ਵਿਆਪ ਰਹੀ ਲਪਟਾਏ। ਹਉਮੈ ਮਮਤਾ ਮੋਹਣੀ ਮਨਮੁਖਾਂ ਨੂੰ ਗਈ ਖਾਏ। ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਇਹ ਜਿਹੜੀ ਹਉਮੈ ਹੈ ਨਾ ਅਤੇ ਮਮਤਾ ਅਰਥਾਤ ਪਦਾਰਥਾਂ ਵਗੈਰਾ ਦਾ ਮੋਹ ਹੈ, ਇਹ ਮਨ ਨੂੰ ਮੋਹਣੇ ਵਾਲੀ ਮੋਹਣੀ ਹੈ। ਪਰ ਮਹਾਰਾਜ ਕਹਿੰਦੇ ਮਨਮੁਖਾਂ ਨੂੰ ਗਈ ਖਾਏ। ਹਉਮੈ ਤੇ ਮਮਤਾ ਵਗੈਰਾ ਜਿਹੜੀ ਹੈ ਮਨਮੁਖਾਂ ਨੂੰ, ਨਿਗੁਰਿਆਂ ਨੂੰ, ਭੁੱਲੜਾਂ ਨੂੰ, ਆਪ ਹੁਦਰਿਆਂ ਨੂੰ ਖਾ ਗਈ ਭਾਈ। ਕਹਿੰਦੇ ਜੋ ਮੋਹਿ ਦੂਜਾ ਚਿਤ ਲਾਏ ਦੇ ਤਿਨਾ ਵਿਆਪ ਰਹੀ ਲਪਟਾਏ। ਔਰ ਜਿਹੜੇ ਵੀ ਮਨਮੁਖ ਆਪ ਹੁਦਰੇ ਲੋਕ ਮੋਹ ਦੇ ਵਿੱਚ ਗਲਤਾਨ ਹੋ ਕੇ ਇਹਨਾਂ ਵਿਕਾਰਾਂ ਦੇ ਦੂਜ ਭਾਵ ਦੇ ਵਿੱਚ ਚਿੱਤ ਨੂੰ ਲਾਉਣਾ ਕਰਦੇ ਨੇ, ਜੋੜਨਾ ਕਰਦੇ ਨੇ, ਤਿਨਾ ਵਿਆਪ ਰਹੀ ਲਪਟਾਏ, ਉਹਨਾਂ ਤੇ ਅਸਰ ਅੰਦਾਜ਼ ਹੋ ਰਹੀ, ਉਹਨਾਂ ਤੇ ਵਿਆਪ ਰਹੀ ਹੈ, ਉਹਨਾਂ ਨੂੰ ਲਪਟਾਏ ਅਰਥਾਤ ਚਿੰਬੜੀ ਹੋਈ ਹੈ। ਮਹਾਰਾਜ ਕਹਿੰਦੇ ਗੁਰ ਕਾ ਸ਼ਬਦ ਪਰਜਾਲੀਐ ਤਾ ਇਹ ਵਿੱਚੋਂ ਜਾਏ। ਗੁਰ ਕਾ ਸ਼ਬਦ ਪਰਜਾਲੀਐ ਅਰਥਾਤ ਕਿ ਜੇਕਰ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ, ਗੁਰਬਾਣੀ ਦੇ ਦੁਆਰਾ ਇਸ ਨੂੰ ਚੰਗੀ ਤਰ੍ਹਾਂ ਜਾਲ ਦੇਈਏ, ਲੂਹ ਦੇਈਏ, ਸਾੜ ਦੇਵੀਏ, ਤਾਂ ਮਹਾਰਾਜ ਕਹਿੰਦੇ ਤਾ ਇਹ ਵਿੱਚ ਹੋ ਜਾਏ, ਤਾਂ ਕਿਤੇ ਜਾ ਕੇ ਇਹ ਜੀਵ ਦੇ ਮਨ ਦੇ ਵਿੱਚੋਂ ਜਾਣਾ ਕਰਦੀ ਹੈ। ਕਹਿੰਦੇ ਤਨ ਮਨ ਹੋਵੈ ਉਜਲਾ ਨਾਮ ਵਸੈ ਮਨ ਆਏ।
ਔਰ ਜੇ ਕਿਤੇ ਇਸ ਨੂੰ ਗੁਰੂ ਦੇ ਸ਼ਬਦ ਦੁਆਰਾ ਲੂਹ ਦੇਈਏ ਨਾ, ਫਿਰ ਮਹਾਰਾਜ ਕਹਿੰਦੇ ਤਨ ਤੇ ਮਨ ਉਜਲਾ ਹੋ ਜਾਂਦਾ ਹੈ, ਸਾਫ਼ ਸਵੱਛ ਹੋ ਜਾਂਦਾ, ਚਮਕੀਲਾ ਹੋ ਜਾਂਦਾ ਹੈ। ਔਰ ਮਹਾਰਾਜ ਕਹਿੰਦੇ ਨਾਮ ਵਸੈ ਮਨ ਆਏ, ਤੇ ਫਿਰ ਮਨ ਆਪ ਹੀ ਆ ਕੇ ਮਨ ਦੇ ਵਿੱਚ ਨਾਮ ਜਿਹੜਾ ਵਸ ਜਾਂਦਾ ਹੈ। ਕਹਿੰਦੇ ਨਾਨਕ ਮਾਇਆ ਕਾ ਮਾਰਣ ਹਰ ਨਾਮ ਹੈ, ਗੁਰਮੁਖੇ ਪਾਇਆ ਜਾਏ। ਨਾਨਕ ਮਾਇਆ ਕਾ ਮਾਰਣ ਹਰ ਨਾਮ ਹੈ। ਮਾਰਣ ਕਹਿੰਦੇ ਨੇ ਗਾਲਣ ਵਾਲੇ ਮਸਾਲੇ ਨੂੰ। ਨਾਨਕ ਮਾਇਆ ਕਾ ਮਾਰਣ ਹਰ ਨਾਮ ਹੈ, ਅਰਥਾਤ ਕਿ ਮਾਇਆ ਨੂੰ ਗਾਲਣੇ ਵਾਲਾ ਜਿਹੜਾ ਮਸਾਲਾ ਨਾ, ਉਹ ਭਾਈ ਹਰੀ ਦਾ ਨਾਮ ਹੀ ਹੈ। ਕਹਿੰਦੇ ਗੁਰਮੁਖੇ ਪਾਇਆ ਜਾਏ, ਔਰ ਇਸ ਮਸਾਲੇ ਦੀ, ਨਾਮ ਰੂਪੀ ਮਸਾਲੇ ਦੀ ਪ੍ਰਾਪਤੀ ਜਿਹੜੀ ਹੈ ਨਾ, ਗੁਰਮੁਖ ਹੋ ਕੇ, ਗੁਰੂ ਦੇ ਅਨੁਸਾਰੀ ਹੋ ਕੇ ਪ੍ਰਾਪਤ ਹੁੰਦੀ ਹੈ। ਮਹਾਰਾਜ ਕਹਿੰਦੇ ਨਾਮ ਰੂਪੀ ਮਾਰਨ ਦੀ ਪ੍ਰਾਪਤੀ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ, ਮਹੱਲਾ ਤੀਜਾ। ਇਹੋ ਮਨ ਕੇਤੜਿਆ ਜੁਗ ਭਰਮਿਆ, ਥਿਰ ਰਹੈ ਨਾ ਆਵੈ ਜਾਏ। ਹਰ ਭਾਣਾ ਤਾ ਭਰਮਾਇਨ, ਕਰ ਪਰਪੰਚ ਖੇਲ ਉਪਾਏ। ਇਹੋ ਮਨ ਕੇਤੜਿਆ ਜੁਗ ਭਰਮਿਆ। ਮਹਾਰਾਜ ਕਹਿੰਦੇ ਆ ਜਿਹੜਾ ਸਾਡਾ ਮਨ ਹੈ ਨਾ, ਕਿੰਨੇ ਯੁੱਗ ਹੋ ਗਏ ਇਹਨੂੰ, ਕਿੰਨਾ ਲੰਮਾ ਅਰਸਾ ਹੋ ਗਿਆ ਇਹਨੂੰ ਭਰਮਦਿਆਂ ਹੋਇਆਂ ਨੂੰ, ਭਟਕਦਿਆਂ ਹੋਇਆਂ ਨੂੰ, ਥਿਰ ਰਹੈ ਨਾ ਆਵੈ ਜਾਏ। ਇਸੇ ਕਰਕੇ ਮਹਾਰਾਜ ਕਹਿੰਦੇ ਟਿਕ ਕੇ ਨਹੀਂ ਬਹਿੰਦਾ, ਆਉਂਦਾ ਜਾਂਦਾ ਹੀ ਰਹਿੰਦਾ, ਦੌੜਾ ਭੱਜਾ ਹੀ ਫਿਰਦਾ ਰਹਿੰਦਾ। ਇਹਨੂੰ ਕਿੰਨੇ ਯੁੱਗ ਤੇ ਹੋ ਗਏ ਭਟਕਦੇ ਨੂੰ, ਭਰਮਦੇ ਨੂੰ। ਕਹਿੰਦੇ ਹਰ ਭਾਣਾ ਤਾ ਭਰਮਾਇਨ, ਕਰ ਪਰਪੰਚ ਖੇਲ ਉਪਾਏ। ਹਰ ਭਾਣਾ ਤਾ ਭਰਮਾਇਨ, ਹਰੀ ਜੀ ਦਾ ਭਾਣਾ ਹੀ ਐਵੇਂ ਹੈ, ਤਾਂ ਹੀ ਜੀਵ ਨੂੰ ਭਰਮਾਇਆ ਜਾਂਦਾ ਹੈ। ਉਹਦੀ ਮੌਜ ਹੀ ਆ ਭਾਈ, ਭਟਕਣਾ ਵੀ ਉਹਨੇ ਹੀ ਲਾਈ ਆ ਜੀਵਾਂ ਨੂੰ। ਮਹਾਰਾਜ ਕਹਿੰਦੇ ਕਰ ਪਰਪੰਚ ਖੇਲ ਉਪਾਏ। ਉਹਨੇ ਪਰਪੰਚ ਕਰਕੇ, ਭਾਵ ਪੰਜਾਂ ਤੱਤਾਂ ਦਾ ਖਿਲਾਰਾ ਪੈਦਾ ਕਰਕੇ ਆ ਜਗਤ ਨੂੰ ਰਚ ਕੇ ਨਾ ਮਾਨੋ ਇੱਕ ਖੇਡ ਹੀ ਉਤਪੰਨ ਕੀਤੀ ਹੈ, ਖੇਡ ਹੀ ਰਚੀ ਹੈ। ਮਹਾਰਾਜ ਕਹਿੰਦੇ ਜਾ ਹਰ ਬਖਸ਼ੇ ਤਾਂ ਗੁਰ ਮਿਲੈ, ਅਸਥਿਰ ਰਹੈ ਸਮਾਏ। ਜਾ ਹਰ ਬਖਸ਼ੇ ਤਾਂ ਗੁਰ ਮਿਲੈ, ਜਦੋਂ ਕਿਤੇ ਹਰੀ ਜੀ ਬਖਸ਼ਦੇ ਨੇ ਜੀਵ ਨੂੰ, ਤਾਂ ਫਿਰ ਗੁਰੂ ਦੇ ਨਾਲ ਮਿਲਾਪ ਹੁੰਦਾ ਹੈ। ਮਹਾਰਾਜ ਕਹਿੰਦੇ ਅਸਥਿਰ ਰਹੈ ਸਮਾਏ, ਤੇ ਫਿਰ ਜਿਹੜਾ ਮਨ ਹੈ ਨਾ, ਅਸਥਿਰ ਹੋਇਆ ਰਹਿੰਦਾ, ਅਡੋਲ ਹੋਇਆ ਰਹਿੰਦਾ, ਅਚਲ, ਅਟਲ ਔਰ ਅਹਿੱਲ ਹੋਇਆ ਰਹਿੰਦਾ ਹੈ ਤੇ ਹਰੀ ਜੀ ਦੇ ਵਿੱਚ ਸਮਾਇਆ ਹੀ ਰਹਿੰਦਾ ਹੈ। ਕਹਿੰਦੇ ਨਾਨਕ ਮਨ ਹੀ ਤੇ ਮਨ ਮਾਨਿਆ, ਨਾ ਕਿਛ ਮਰੈ ਨਾ ਜਾਏ।
ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਗੁਰੂ ਮਹਾਰਾਜ ਜੀਆਂ ਦੇ ਮਿਲਾਪ ਤੋਂ ਉਪਰੰਤ ਫਿਰ ਮਨ ਹੀ ਤੇ ਮਨ ਮਾਨਿਆ, ਜਿਹੜਾ ਸਾਡਾ ਮਨ ਹੈ ਨਾ ਚੰਚਲ, ਇਹ ਮਨ ਤੋਂ ਹੀ ਮੰਨ ਜਾਂਦਾ ਹੈ, ਮਨ ਦੀ ਮਨ ਤੋਂ ਹੀ ਤਸੱਲੀ ਹੋ ਜਾਂਦੀ, ਨਿਸ਼ਾ ਹੋ ਜਾਂਦੀ ਹੈ। ਫਿਰ ਮਹਾਰਾਜ ਕਹਿੰਦੇ ਨਾ ਕਿਛ ਮਰੈ ਨਾ ਜਾਏ, ਨਾ ਕੁਝ ਮਰਦਾ ਹੀ ਤੇ ਨਾ ਕੁਝ ਜੰਮਦਾ ਹੀ ਪ੍ਰਤੀਤ ਹੁੰਦਾ ਭਾਈ। ਸੋ ਅੱਗੋਂ ਪੌੜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਵਾਰ ਦੀ 13ਵੀਂ ਪੌੜੀ। ਕਾਇਆ ਕੋਟ ਅਪਾਰ ਹੈ ਮਿਲਣਾ ਸੰਜੋਗੀ, ਕਾਇਆ ਅੰਦਰ ਆਪ ਵਸ ਰਹਿਆ ਆਪੇ ਰਸ ਭੋਗੀ। ਕਾਇਆ ਕੋਟ ਅਪਾਰ ਹੈ ਮਿਲਣਾ ਸੰਜੋਗੀ। ਜਿਹੜਾ ਕਾਇਆ ਨਾ, ਦੇਹੀ ਹੈ ਸਾਡੀ, ਸਰੀਰ ਹੈ ਜਿਹੜਾ ਸਾਡਾ, ਇਹ ਮਹਾਰਾਜ ਕਹਿੰਦੇ ਅਪਾਰ ਕਿਲਾ ਹੈ, ਬ੍ਰਹਮੰਡ ਵਾਂਗੂ ਇਹਦੇ ਵੀ ਕੋਈ ਹੱਦ ਸੀਮਾ ਨਹੀਂ, ਕੋਈ ਬਾਉਂਡਰੀ, ਕੋਈ ਦਾਇਰਾ ਘੇਰਾ ਨਹੀਂ। ਪਰ ਮਹਾਰਾਜ ਕਹਿੰਦੇ ਐਵੇਂ ਹਾਰੀ ਸਾਰੀ ਨੂੰ ਇਹ ਮਿਲ ਨਹੀਂ ਜਾਂਦਾ, ਮਿਲਣਾ ਸੰਜੋਗੀ। ਇਹ ਕੀਤੇ ਹੋਏ ਪੁੰਨ ਕਰਮਾਂ ਦੇ ਸੰਜੋਗ ਵਜੋਂ ਮਿਲਦਾ ਪੁਨਰ ਜਨਮਾਂ ਦੇ ਵਿੱਚ। ਮਹਾਰਾਜ ਕਹਿੰਦੇ ਕਾਇਆ ਕੋਟ ਅਪਾਰ ਹੈ ਮਿਲਣਾ ਸੰਜੋਗੀ, ਕਾਇਆ ਅੰਦਰ ਆਪ ਵਸ ਰਹਿਆ ਆਪੇ ਰਸ ਭੋਗੀ। ਤੇ ਸਾਡੀ ਇਸ ਕਾਇਆ ਦੇ ਅੰਦਰ, ਦੇਹੀ ਦੇ ਅੰਦਰ ਉਹ ਅਕਾਲ ਪੁਰਖ ਵਾਹਿਗੁਰੂ ਹਰੀ ਜੀ ਆਪ ਵਸ ਰਿਹਾ ਭਾਈ ਜੀ। ਕਹਿੰਦੇ ਆਪੇ ਰਸ ਭੋਗੀ, ਔਰ ਰਸਾਂ ਕਸਾਂ ਨੂੰ ਭੋਗਣੇ ਵਾਲਾ ਭੋਗੀ ਵੀ ਉਹ ਆਪ ਹੀ ਹੈ। ਜਿਵੇਂ ਪਾਤਸ਼ਾਹ ਕਹਿੰਦੇ ਰਾਜ ਮਹਿ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਹਿਸਤ ਮੈਂ ਭੋਗੀ। ਉਹ ਆਪ ਹੀ ਰਸਾਂ ਕਸਾਂ ਨੂੰ ਭੋਗਣੇ ਵਾਲਾ ਭੋਗੀ ਵੀ ਬਣਿਆ ਬੈਠਾ ਸਾਡੇ ਅੰਦਰ। ਕਹਿੰਦੇ ਆਪ ਅਤੀਤ ਅਲਿਪਤ ਹੈ ਨਿਰਜੋਗ ਹਰ ਜੋਗੀ। ਤੇ ਅਤੀਤ ਅਰਥਾਤ ਵਿਰਕਤ ਜਾਂ ਤਿਆਗੀ ਵੀ ਉਹ ਆਪ ਹੀ ਹੈ, ਅਲਿਪਤ ਨਿਰਲੇਪ ਵੀ ਉਹ ਆਪ ਹੀ ਹੈ, ਸਭ ਕਾਸੇ ਤੋਂ ਆਕਾਸ਼ ਵਾਂਗੂ। ਨਿਰਜੋਗ ਹਰ ਜੋਗੀ। ਤੇ ਮਹਾਰਾਜ ਕਹਿੰਦੇ ਉਹ ਜੋਗੀ ਹਰੀ ਅਰਥਾਤ ਹਰ ਇੱਕ ਨਾਲ ਜੁੜਿਆ ਹੋਇਆ ਹੋਣ ਦੇ ਬਾਵਜੂਦ ਵੀ ਨਿਰਜੋਗ ਹੈ, ਨਿਰਲੇਪ ਹੈ, ਜਾਂ ਫਿਰ ਨਿਰਲੇਪ ਹੋਣ ਦੇ ਨਾਲ ਨਾਲ ਬਾਵਜੂਦ ਵੀ ਮਹਾਰਾਜ ਕਹਿੰਦੇ ਉਹ ਸਾਰਿਆਂ ਦੇ ਨਾਲ ਜੁੜਿਆ ਹੋਇਆ ਹੈ। ਨਿਰਜੋਗ ਹੁੰਦਾ ਹੋਇਆ ਵੀ ਜੋਗੀ ਹੈ ਤੇ ਜੋਗੀ ਹੁੰਦਾ ਹੋਇਆ ਵੀ ਨਿਰਜੋਗ ਹੈ। ਸੋ ਮਹਾਰਾਜ ਕਹਿੰਦੇ ਜੋ ਤਿਸ ਭਾਵੈ ਸੋ ਕਰੇ, ਹਰ ਕਰੇ ਸੋ ਹੋਗੀ। ਜੋ ਤਿਸ ਭਾਵੈ ਸੋ ਕਰੇ, ਜੋ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭਾਉਂਦਾ ਹੈ ਸੋ ਹੀ ਕਰਦਾ ਹੈ। ਹਰ ਕਰੇ ਸੋ ਹੋਗੀ। ਤੇ ਅੱਗੋਂ ਵੀ ਮਹਾਰਾਜ ਕਹਿੰਦੇ ਜੋ ਹਰੀ ਕਰਦਾ ਸੋ ਹੀ ਹੋਵੇਗਾ। ਕਹਿੰਦੇ ਹਰ ਗੁਰਮੁਖੇ ਨਾਮ ਧਿਆਈਐ ਲਹਿ ਜਾਏ ਵਿਜੋਗੀ।
ਹਰਿ ਗੁਰਮੁਖਿ ਨਾਮ ਧਿਆਈਐ। ਜੇ ਗੁਰੂ ਦੇ ਅਨੁਸਾਰੀ ਹੋ ਕੇ, ਗੁਰਮੁਖ ਹੋ ਕੇ ਹਰੀ ਜੀ ਦੇ ਨਾਮ ਨੂੰ ਧਿਆਉਣਾ ਕਰੀਏ, ਤਾਂ ਮਹਾਰਾਜ ਕਹਿੰਦੇ ਲਹਿ ਜਾਏ ਵਿਜੋਗੀ, ਤੇ ਸਾਰੇ ਵਿਛੋੜੇ ਮੁੱਕ ਜਾਂਦੇ ਨੇ, ਵਿਜੋਗ ਲਹਿ ਜਾਂਦੇ ਨੇ ਭਾਈ। ਸੋ ਅੱਗੋਂ 14ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਆਪ ਅਖਾਇਦਾ ਗੁਰ ਸਬਦੀ ਸੱਚ ਸੋਏ। ਵਾਹ ਵਾਹ ਸਿਫਤ ਸਲਾਹ ਗੁਰਮੁਖ ਬੂਝੈ ਕੋਏ। ਵਾਹ ਵਾਹ ਆਪ ਅਖਾਇਦਾ, ਉਹ ਅਕਾਲ ਪੁਰਖ ਵਾਹਿਗੁਰੂ ਗੁਰਮੁਖਾਂ ਦੇ ਕੋਲੋਂ ਆਪ ਹੀ ਵਾਹ ਵਾਹ ਅਖਵਾਉਣਾ ਕਰਦੇ ਨੇ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਅਚਰਜ ਹੈ, ਤੂੰ ਅਚਰਜ ਹੈ, ਤੂੰ ਵਿਸਮਾਦੀ ਹੈ, ਤੂੰ ਵਿਸਮਾਦੀ ਹੈ। ਇਹ ਆਪ ਹੀ ਅਖਵਾਉਣਾ ਕਰਦੇ ਨੇ ਭਾਈ। ਕਹਿੰਦੇ ਗੁਰ ਸਬਦੀ ਸੱਚ ਸੋਏ, ਤੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਉਹ ਸਤ ਸਰੂਪ ਪਰਮੇਸ਼ਰ ਜਿਹੜਾ ਨਾ, ਗੁਰੂ ਦੇ ਸ਼ਬਦ ਦੁਆਰਾ ਗੁਰਮੁਖਾਂ ਦੇ ਕੋਲੋਂ ਵਾਹ ਵਾਹ ਅਖਵਾਉਂਦੇ ਨੇ ਮਹਾਰਾਜ। ਕਹਿੰਦੇ ਵਾਹ ਵਾਹ ਸਿਫਤ ਸਲਾਹ ਹੈ ਗੁਰਮੁਖ ਬੂਝੈ ਕੋਏ। ਉਸ ਅਕਾਲ ਪੁਰਖ ਵਾਹਿਗੁਰੂ ਦੀ ਜਿਹੜੀ ਸਿਫਤ ਸਲਾਹ, ਕੀਰਤੀ, ਮਹਿਮਾ ਨਾ, ਉਹ ਵੀ ਵਾਹ ਵਾਹ ਹੈ। ਭਾਵ ਕਿ ਬੜੀ ਵਿਸਮਾਦੀ ਹੈ, ਬੜੀ ਵਿਸਮਾਦੀ, ਬੜੀ ਅਚਰਜ ਹੈ, ਬੜੀ ਅਚਰਜ ਹੈ। ਗੁਰਮੁਖ ਬੂਝੈ ਕੋਏ, ਪਰ ਕੋਈ ਵਿਰਲਾ ਹੀ ਗੁਰਮੁਖ, ਗੁਰੂ ਪਿਆਰਾ, ਗੁਰੂ ਦਾ ਅਨੁਸਾਰੀ ਪੁਰਸ਼ ਇਸ ਗੱਲ ਨੂੰ ਬੁੱਝਦਾ ਹੈ ਕਿ ਉਹਦੀ ਸਿਫਤ ਸਲਾਹ ਬੜੀ ਵਾਹ ਹੈ, ਬੜੀ ਵਾਹ ਹੈ, ਬੜੀ ਅਚਰਜ ਹੈ, ਬੜੀ ਅਚਰਜ ਹੈ। ਕਹਿੰਦੇ ਵਾਹ ਵਾਹ ਬਾਣੀ ਸੱਚ ਹੈ, ਸੱਚ ਮਿਲਾਵਾ ਹੋਏ। ਤੇ ਗੁਰ ਪਰਮੇਸ਼ਰ ਜੀ ਦੀ ਬਾਣੀ ਜਿਹੜੀ ਹੈ, ਉਹ ਵੀ ਮਹਾਰਾਜ ਕਹਿੰਦੇ ਸਤ ਸਰੂਪ ਬਾਣੀ ਵੀ ਵਾਹ ਹੈ, ਵਾਹ ਹੈ, ਧੰਨਤਾ ਯੋਗ ਹੈ, ਧੰਨਤਾ ਯੋਗ ਹੈ। ਸੱਚ ਮਿਲਾਵਾ ਹੋਏ, ਤੇ ਸੱਚੇ ਪਰਮੇਸ਼ਰ ਦੇ ਨਾਲ ਮਿਲਾਪ ਹੁੰਦਾ ਜਿਹੜੀ ਬਾਣੀ ਦੇ ਸਦਕਾ ਭਾਈ, ਉਹ ਵੀ ਵਾਹ ਹੈ, ਉਹ ਵੀ ਵਾਹ ਹੈ, ਬੜੀ ਅਚਰਜ ਹੈ, ਬੜੀ ਅਚਰਜ ਹੈ। ਨਾਨਕ ਵਾਹ ਵਾਹ ਕਰਤਿਆ ਪ੍ਰਭ ਪਾਇਆ, ਕਰਮ ਪਰਾਪਤ ਹੋਏ। ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਨੇ, ਨਾਨਕ ਵਾਹ ਵਾਹ ਕਰਤਿਆ ਪ੍ਰਭ ਪਾਇਆ। ਜੇ ਉਹਨੂੰ ਅਚਰਜ ਅਚਰਜ, ਉਹਨੂੰ ਵਿਸਮਾਦੀ ਵਿਸਮਾਦੀ ਕਹਿਣਾ ਕਰੀਏ, ਵਾਹ ਵਾਹ ਕਹਿਣਾ ਕਰੀਏ, ਤਾਂ ਮਹਾਰਾਜ ਕਹਿੰਦੇ ਉਸ ਪ੍ਰਭੂ ਜੀ ਨੂੰ ਪਾ ਲਈਦਾ ਭਾਈ। ਕਰਮ ਪ੍ਰਾਪਤ ਹੋਇਓ, ਪਰਮੇਸ਼ਰ ਜੀ ਆਪਣੀ ਕਰਮ ਅਰਥਾਤ ਬਖਸ਼ਿਸ਼ ਦੇ ਦੁਆਰਾ ਆਪ ਹੀ ਪ੍ਰਾਪਤ ਹੋ ਜਾਂਦੇ ਨੇ ਗੁਰਮੁਖਾਂ ਨੂੰ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪੌੜੀ 14ਵੀਂ ਦੇ ਨਾਲ। ਮਹੱਲਾ ਤੀਜਾ। ਵਾਹ ਵਾਹ ਕਰਤੀ ਰਸਨਾ ਸ਼ਬਦ ਸੁਹਾਈ, ਪੂਰਾ ਸ਼ਬਦ ਪ੍ਰਭ ਮਿਲਿਆ ਆਈ।
ਵਾਹੁ ਵਾਹੁ ਕਰਤੀ ਰਸਨਾ ਸ਼ਬਦ ਸੁਹਾਈ। ਗੁਰਮੁਖਾਂ ਗੁਰੂ ਪਿਆਰਿਆਂ ਦੀ ਰਸਨਾ ਉਸ ਹਰੀ ਜੀ ਨੂੰ ਵਾਹ ਵਾਹ ਕਰਦਿਆਂ ਗੁਰੂ ਦੇ ਸ਼ਬਦ ਦੇ ਦੁਆਰਾ ਬੜੀ ਸੁਹਾਈ, ਅਰਥਾਤ ਸ਼ੋਭਨੀਕ ਲੱਗਦੀ, ਬੜੀ ਸੋਹਣੀ ਲੱਗਦੀ, ਬੜੀ ਫੱਬਦੀ ਹੈ। ਕਹਿੰਦੇ ਪੂਰਾ ਸ਼ਬਦ ਪ੍ਰਭ ਮਿਲਿਆ ਆਈ। ਪੂਰੇ ਪਰਮੇਸ਼ਰ ਜੀ ਦੇ, ਪੂਰੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਉਹ ਪ੍ਰਭੂ ਜੀ ਆਪ ਆ ਕੇ ਗੁਰਮੁਖਾਂ ਨੂੰ ਮਿਲਦੇ ਨੇ। ਕਹਿੰਦੇ ਵਡਭਾਗੀਆ ਵਾਹ ਵਾਹ ਮੁਹਹੁ ਕਢਾਈ। ਤੇ ਬਹੁਤ ਵੱਡਿਆਂ ਭਾਗਾਂ ਵਾਲਿਆਂ ਦੇ ਮੂੰਹੋਂ ਆਪ ਹਰੀ ਜੀ ਵਾਹ ਵਾਹ ਕਢਵਾਉਂਦੇ ਨੇ। ਕਹਿੰਦੇ ਵਾਹ ਵਾਹ ਕਰੇ ਸੋਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਵਾਹ ਵਾਹ ਕਰਹਿ ਸੇਈ ਜਨ ਸੋਹਣੇ। ਤੇ ਜਿਹੜੇ ਮਹਾਰਾਜ ਕਹਿੰਦੇ ਵਾਹ ਵਾਹ ਕਰਦੇ ਨੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ, ਗੁਰੂ ਜੀ ਨੂੰ, ਉਹੀ ਜਨ, ਉਹੀ ਦਾਸ ਗੁਰਮੁਖ ਗੁਰੂ ਪਿਆਰੇ ਸੋਹਣੇ ਨੇ ਭਾਈ। ਮਹਾਰਾਜ ਜਿਵੇਂ ਕਹਿੰਦੇ ਨੇ ਨਾ, ਸੋਈ ਸੁੰਦਰ ਸੋਹਣੇ ਸਾਧ ਸੰਗਤ ਜਿਨ ਬਹਿਣੇ। ਜਿਹੜੇ ਸਾਧ ਸੰਗਤ 'ਚ ਬਹਿਣਾ ਕਰਦੇ ਨੇ ਉਹ ਸੋਹਣੇ ਨੇ, ਸੁੰਦਰ ਨੇ। ਇੱਥੇ ਵੀ ਮਹਾਰਾਜ ਕਹਿੰਦੇ ਨੇ ਕਿ ਜਿਹੜੇ ਵਾਹ ਵਾਹ ਕਰਦੇ ਨੇ ਉਹੀ ਜਨ ਸੋਹਣੇ ਨੇ। ਔਰ ਮਹਾਰਾਜ ਕਹਿੰਦੇ ਤਿਨ ਕਉ ਪਰਜਾ ਪੂਜਣ ਆਈ। ਔਰ ਸਾਰੀ ਪਰਜਾ, ਸਾਰੀ ਖਲਕਤ, ਕੁਦਰਤ, ਕਾਇਨਾਤ ਹੀ ਉਹਨਾਂ ਦੀ ਪੂਜਾ ਕਰਨ ਆਉਂਦੀ ਹੈ। ਜਿਵੇਂ ਕਬੀਰ ਜੀਆਂ ਦਾ ਬਚਨ ਹੈ ਨਾ, ਕਬੀਰ ਕਸਤੂਰੀ ਭਇਆ ਭਵਰ ਭਏ ਸਭ ਦਾਸ। ਕਹਿੰਦੇ ਜਿਉ ਜਿਉ ਭਗਤ ਕਬੀਰ ਕੀ ਤਿਉ ਤਿਉ ਰਾਮ ਨਿਵਾਸ। ਇਵੇਂ ਭਾਈ ਜਿਹੜੇ ਵਾਹ ਵਾਹ ਕਰਦੇ ਨੇ ਬੜੇ ਸੋਹਣੇ ਨੇ, ਸਾਰੀ ਪਰਜਾ ਉਹਨਾਂ ਨੂੰ ਪੂਜਣ ਆਉਂਦੀ ਹੈ। ਕਹਿੰਦੇ ਵਾਹ ਵਾਹ ਕਰਮ ਪਰਾਪਤ ਹੋਵੈ, ਨਾਨਕ ਦਰ ਸੱਚੈ ਸੋਭਾ ਪਾਈ। ਵਾਹ ਵਾਹ ਕਰਮ ਪ੍ਰਾਪਤ ਹੋਵੈ, ਤੇ ਜਿਹੜੀ ਵਾਹ ਵਾਹ ਦੀ ਦਾਤ ਹੈ ਨਾ, ਉਹਦੀ ਬਖਸ਼ਿਸ਼ ਦੇ ਦੁਆਰਾ ਪ੍ਰਾਪਤ ਹੁੰਦੀ ਹੈ ਭਾਈ। ਨਾਨਕ ਦਰ ਸੱਚੈ ਸੋਭਾ ਪਾਈ। ਤੇ ਤੀਸਰੇ ਨਾਨਕ ਕਹਿੰਦੇ ਜੇ ਕਿਤੇ ਦਾਤ ਪ੍ਰਾਪਤ ਹੋ ਜਾਵੇ ਨਾ ਵਾਹ ਵਾਹ ਦੀ, ਤੇ ਫਿਰ ਸੱਚੇ ਪਰਮੇਸ਼ਰ ਦੇ ਦਰ ਤੇ ਵੀ ਸੋਭਾ ਪਾਵੀਦੀ ਹੈ ਭਾਈ, ਵਡਿਆਈ ਪਾਵੀਦੀ ਹੈ, ਮਾਣ ਪਾਵੀਦਾ ਹੈ। ਸੋ ਅੱਗੋਂ ਪੌੜੀ 14ਵੀਂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਵਾਰ ਦੀ ਰਾਗ ਗੂਜਰੀ ਦੇ ਵਿੱਚ ਪੌੜੀ। ਬੱਜਰ ਕਪਾਟ ਕਾਇਆ ਗੜ੍ਹ ਭੀਤਰ, ਕੂੜ ਕੁਸਤ ਅਭਿਮਾਨੇ। ਭਰਮ ਭੂਲੇ ਨਦਰ ਨ ਆਵਨੇ, ਮਨਮੁਖ ਅੰਧ ਅਗਿਆਨੇ। ਬੱਜਰ ਕਪਾਟ ਕਾਇਆ ਗੜ੍ਹ ਭੀਤਰ, ਇਹ ਕਾਇਆ ਰੂਪੀ ਗੜ੍ਹ ਅਥਵਾ ਕਿਲੇ ਦੇ ਭੀਤਰ ਅਰਥਾਤ ਵਿੱਚ ਨਾ ਮਹਾਰਾਜ ਕਹਿੰਦੇ ਜਿਹੜੇ ਦਸਵੇਂ ਦਵਾਰ ਨੂੰ ਕਿਵਾੜ ਲਾਏ ਨੇ, ਕਪਾਟ ਲਾਏ ਨੇ, ਤਖਤੇ ਲਾਏ ਨੇ, ਦਰਵਾਜ਼ੇ ਲਾਏ ਨੇ, ਉਹ ਬੱਜਰ ਪਹਾੜ ਵਰਗੇ ਕਰੜੇ ਨੇ ਮਹਾਰਾਜ ਕਹਿੰਦੇ। ਪਰ ਅਸੀਂ ਤਾਂ ਮਹਾਰਾਜ ਕਹਿੰਦੇ ਕੂੜ ਕੁਸੱਤ ਤੇ ਅਭਿਮਾਨ ਦੇ ਨਾਲ ਭਰੇ ਪਏ ਹਾਂ। ਕੂੜ ਕੁਸੱਤ ਅਭਿਮਾਨੀ, ਝੂਠ ਦੇ ਨਾਲ, ਕੂੜ ਦੇ ਨਾਲ, ਘੁਮੰਡ ਦੇ ਨਾਲ ਅਸੀਂ ਭਰੇ ਪਏ ਹਾਂ। ਐਵੇਂ ਕਿਵਾੜ ਖੁੱਲ੍ਹਦੇ ਨਹੀਂ ਮਹਾਰਾਜ ਕਹਿੰਦੇ। ਕਹਿੰਦੇ ਭਰਮ ਭੂਲੇ ਨਦਰ ਨ ਆਵਨੀ, ਮਨਮੁਖ ਅੰਧ ਅਗਿਆਨੀ। ਇਸੇ ਕਰਕੇ ਹੀ ਪਾਤਸ਼ਾਹ ਕਹਿੰਦੇ ਭਰਮਾਂ ਦੇ ਵਿੱਚ ਭੁੱਲਿਆਂ ਹੋਇਆਂ ਨੂੰ ਉਹ ਜਿਹੜੇ ਬੱਜਰ ਕਪਾਟ ਨੇ ਨਜ਼ਰੀ ਨਹੀਂ ਆਉਂਦੇ ਸਾਰੀ ਉਮਰ। ਮਹਾਰਾਜ ਕਹਿੰਦੇ ਮਨਮੁਖ ਅੰਧ ਅਗਿਆਨੀ, ਤੇ ਜਿਹੜੇ ਜੀਵ ਨੇ ਉਹ ਮਨਮੁਖ ਨਿਗੁਰੇ ਨੇ, ਆਪਣੇ ਮਨ ਦੇ ਪਿੱਛੇ ਲੱਗ ਕੇ ਚੱਲਣ ਵਾਲੇ ਨੇ। ਅੰਧ ਅਗਿਆਨੀ, ਅਗਿਆਨਤਾ ਕਰਕੇ ਅੰਨ੍ਹੇ ਨੇ, ਅਗਿਆਨੀ ਨੇ ਮਹਾਰਾਜ ਕਹਿੰਦੇ। ਇਸੇ ਕਰਕੇ ਇਹਨਾਂ ਨੂੰ ਨਜ਼ਰੀ ਨਹੀਂ ਆਉਂਦੇ। ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰਾ ਲਾਏ ਭਾਵਨੀ, ਇਕਨਾ ਦਸਵਾਂ ਦੁਆਰ ਦਿਖਾਇਆ। ਗੁਰੂ ਮਹਾਰਾਜ ਜੀਆਂ ਦੇ ਸਦਕਾ ਜਿਹੜੇ ਭਾਵਨੀ ਲਾਉਂਦੇ ਨੇ, ਸ਼ਰਧਾ ਪ੍ਰੇਮ ਲਾਉਂਦੇ ਨੇ ਹਰੀ ਦੇ ਚਰਨਾਂ ਦੇ ਨਾਲ, ਉਹਨਾਂ ਵਿਰਲਿਆਂ ਵਿਰਲਿਆਂ ਨੂੰ ਹਰੀ ਜੀ ਦਸਵੇਂ ਦੁਆਰ ਦੇ ਦਰਸ਼ਨ ਕਰਵਾਉਂਦੇ ਨੇ। ਭਰਮਾਂ 'ਚ ਭੁੱਲਿਆਂ ਹੋਇਆਂ ਨੂੰ ਨਜ਼ਰੀ ਆਉਂਦੇ ਨਹੀਂ। ਮਨਮੁਖ ਨੇ ਲੋਕ, ਅੰਨ੍ਹੇ ਤੇ ਅਗਿਆਨੀ ਨੇ ਲੋਕ। ਮਹਾਰਾਜ ਕਹਿੰਦੇ ਉਪਾਏ ਕਿਤੈ ਨਾ ਲੱਭਨੀ, ਕਰ ਭੇਖ ਥੱਕੇ ਭੇਖਵਾਨੀ। ਤੇ ਜਿਹੜੇ ਬਾਹਲੇ ਉਪਾਅ ਕਰਦੇ ਨੇ, ਬਾਹਲੀਆਂ ਹਠ ਸਮਾਧੀਆਂ ਲਾਉਂਦੇ ਨੇ ਜਾਂ ਹੋਰ ਕਰਮਕਾਂਡ ਕਰਦੇ ਨੇ, ਉਹਨਾਂ ਨੂੰ ਲੱਭਦੇ ਨਹੀਂ। ਕਰ ਭੇਖ ਥੱਕੇ ਭੇਖਵਾਨੀ, ਤੇ ਭੇਖਧਾਰੀ ਪੁਰਸ਼ ਮਹਾਰਾਜ ਕਹਿੰਦੇ ਭੇਖ ਬਣਾ ਬਣਾ ਕੇ ਥੱਕ ਗਏ। ਕਹਿੰਦੇ ਗੁਰ ਸਬਦੀ ਖੋਲਾਈਅਨ ਹਰ ਨਾਮ ਜਪਾਨੀ। ਤੇ ਇਹ ਜਿਹੜੇ ਬੱਜਰ ਕਪਾਟ ਨੇ, ਕਰੜੇ ਕਿਵਾੜ ਨੇ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ ਹੀ ਖੁੱਲ੍ਹਦੇ ਨੇ। ਮਹਾਰਾਜ ਕਹਿੰਦੇ ਹਰ ਨਾਮ ਜਪਾਨੀ, ਜਿਹੜੇ ਹਰੀ ਜੀ ਦੇ ਨਾਮ ਨੂੰ ਜਪਣਾ ਕਰਦੇ ਨੇ। ਜਿਵੇਂ ਮਹਾਰਾਜ ਕਹਿੰਦੇ ਨੇ ਨਾ, ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵਾਂ ਗੁਪਤ ਰਖੀਜੈ। ਨੌ ਦਰਵਾਜ਼ੇ ਨੇ ਕਾਇਆ ਰੂਪੀ ਕਿਲੇ ਨੂੰ ਬਾਹਰ ਨੂੰ ਖੁੱਲ੍ਹਦੇ ਨੇ, ਦਸਵਾਂ ਗੁਪਤ ਰੱਖਿਆ ਅੰਦਰ ਨੂੰ ਖੁੱਲ੍ਹਦਾ। ਕਹਿੰਦੇ ਬੱਜਰ ਕਪਾਟ ਨਾ ਖੁੱਲ੍ਹਣੀ, ਗੁਰ ਸ਼ਬਦ ਖੁਲੀਜੈ। ਉਹਦੇ ਕਿਵਾੜ ਬੜੇ ਕਰੜੇ ਨੇ ਬੱਜਰ ਦੇ ਪਹਾੜ ਵਰਗੇ। ਮਹਾਰਾਜ ਕਹਿੰਦੇ ਗੁਰੂ ਦੇ ਸ਼ਬਦ ਦੁਆਰਾ ਹੀ ਖੁੱਲ੍ਹਦੇ ਨੇ, ਹੋਰ ਕਿਸੇ ਉਪਾਅ ਦੇ ਨਾਲ ਉਹ ਖੁੱਲ੍ਹਦੇ ਨਹੀਂ। ਗੁਰ ਸਬਦੀ ਖੋਲਾਈਅਨ ਹਰ ਨਾਮ ਜਪਾਨੀ। ਹਰ ਜੀਉ ਅੰਮ੍ਰਿਤ ਬਿਰਖ ਹੈ, ਜਿਨ ਪੀਆ ਤੇ ਤ੍ਰਿਪਤਾਨੇ। ਹਰ ਜੀਉ ਅੰਮ੍ਰਿਤ ਬਿਰਖ ਹੈ, ਉਹ ਹਰੀ ਜੀ ਜਿਹੜੇ ਨੇ ਨਾ ਮਹਾਰਾਜ ਕਹਿੰਦੇ ਮਾਨੋ ਅੰਮ੍ਰਿਤ ਰੂਪ ਬਿਰਖ ਨੇ। ਹਰੀ ਜੀ ਰੂਪੀ ਬਿਰਖ ਨੂੰ ਅੰਮ੍ਰਿਤ ਰੂਪੀ ਫਲ ਲੱਗਦੇ ਨੇ, ਨਾਮ ਅੰਮ੍ਰਿਤ ਰੂਪੀ। ਪਰ ਮਹਾਰਾਜ ਕਹਿੰਦੇ ਜਿਨ ਪੀਆ ਤੇ ਤ੍ਰਿਪਤਾਨੀ, ਹਰੀ ਰੂਪੀ ਬਿਰਖ ਤੋਂ ਜਿਹਨੇ ਨਾਮ ਰੂਪੀ ਅੰਮ੍ਰਿਤ ਨੂੰ ਪੀਣਾ ਕੀਤਾ ਨਾ, ਨਾਮ ਅੰਮ੍ਰਿਤ ਰੂਪੀ ਫਲ ਨੂੰ ਛਕਣਾ ਕੀਤਾ ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ, ਤੇ ਤ੍ਰਿਪਤਾਨੀ, ਉਹ ਤ੍ਰਿਪਤ ਹੋ ਗਏ, ਉਹ ਰੱਜ ਪੁੱਜ ਗਏ, ਸਬਰ ਸ਼ੁਕਰ ਚ ਆ ਗਏ, ਸੰਤੋਖ ਦੇ ਵਿੱਚ ਆ ਗਏ, ਧਰਾਪ ਗਏ। ਉਹਨਾਂ ਦੀ ਭੁੱਖ ਤੇ ਤ੍ਰਿਸ਼ਨਾ ਲਾਲਸਾ ਭਟਕਣ ਸਭ ਮੁੱਕ ਗਈ। ਮਹਾਰਾਜ ਕਹਿੰਦੇ ਗੁਰ ਸਬਦੀ ਖੋਲਾਈਅਨ ਹਰ ਨਾਮ ਜਪਾਨੀ। ਹਰ ਜੀਉ ਅੰਮ੍ਰਿਤ ਬਿਰਖ ਹੈ, ਜਿਨ ਪੀਆ ਤੇ ਤ੍ਰਿਪਤਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।